ਤੁਸੀਂ ਦੇਖ ਰਹੇ ਜੇ ਮੈਕਸ 24 ਪੰਜਾਬ ਨਿਊਜ਼ ਚੈਨਲ ਸਾਡੇ ਚੈਨਲ ਨੂੰ ਲਾਈਕ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚਦੇ ਰਹਿਣ ਜਲਾਤਨ ਤਰਨ ਦੇ ਸਰਹੱਦੀ ਪਿੰਡ ਮੈਨਦੀਪੁਰ ਵਿਖੇ ਬੀਐਸਐਫ ਵੱਲੋਂ ਸ਼ਿਵਿਕ ਐਕਸ਼ਨ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ ਜਿਸ ਦਾ ਉਦੇਸ਼ ਸਰਹੱਦੀ ਖੇਤਰ ਵਿੱਚ ਰਹਿਣ ਵਾਲੇ ਸਕੂਲੀ ਬੱਚਿਆਂ ਤੇ ਪਿੰਡ ਵਾਸੀਆਂ ਦੇ ਵਿੱਦਿਅਕ ਅਤੇ ਮਾਜਿਕ ਵਿਕਾਸ ਨੂੰ ਸਮਰਥਨ ਦੇਣਾ ਸੀ ਇਸ ਪ੍ਰੋਗਰਾਮ ਨੂੰ ਡਾਕਟਰ ਅਤੁਲ ਫੁੱਲਸਾਲੇ ਆਈਪੀਐਸ ਇੰਸਪੈਕਟਰ ਜਨਰਲ ਪੰਜਾਬ ਫਰੰਟੀਅਰ ਅਤੇ ਸ਼੍ਰੀ ਸੰਜੀਵ ਦੈਯਕ ਮੰਡਟ ਬਾਰਡਰ ਸਿਕਿਉਰਿਟੀ ਫੋਰਸ ਖੇਮ ਕਰਨ ਦੇ ਮੌਜੂਦਗੀ ਦੁਆਰਾ ਸਨਮਾਨਿਤ ਕੀਤਾ ਗਿਆ ਜਿਨ੍ਹਾਂ ਦੇ ਉਛਾਣੇ ਪਾਈ ਚਾਰੇ ਅਤੇ ਬੀਐਸਐਫ ਕਰਮਚਾਰੀਆਂ ਦੋਵਾਂ ਨੂੰ ਬਹੁਤ ਪ੍ਰੇਰਨਾ ਦਿੱਤੀ ਉਹਨਾਂ ਨੇ ਦੇਸ਼ ਦੀਆਂ ਸਰਹੱਦਾਂ ਨੂੰ ਸੁਰੱਖਿਅਤ ਕਰਨ ਦੇ ਨਾਲ ਆਪਣੇ ਮੁੱਖ ਫਰਜ਼ ਦੇ ਨਾਲ-ਨਾਲ ਸਰਹੱਦੀ ਨਿਵਾਸੀਆਂ ਦੀ ਭਲਾਈ ਲਈ ਬੀਐਸਐਫ ਦੇ ਨਿਰੰਤਰ ਯਤਨਾਂ ਦੀ ਸ਼ਲਾਘਾ ਕੀਤੀ ਉਸ ਪ੍ਰੋਗਰਾਮ ਦੌਰਾਨ ਬੀਐਸਐਫ ਕਰਮਚਾਰੀਆਂ ਨੇ ਸਕੂਲੀ ਬੱਚਿਆਂ ਤੇ ਪਿੰਡ ਵਾਸੀਆਂ ਨਾਲ ਗੱਲਬਾਤ ਕੀਤੀ ਸਿੱਖਿਆ ਸਫਾਈ ਖੇਡਾਂ ਵਿੱਚ ਪਗੀਦਾਰ ਅਤੇ ਪਾਈਚਾਰਕ ਜਾਗਰੂਕਤਾ ਦੀ ਮਹੱਤਤਾ ਤੇ ਜ਼ੋਰ ਦਿੱਤਾ ਤੁਸੀਂ ਵੀ ਦੇਖੋ ਖਿੰਮਕਰਨ ਤੋਂ ਦਵਿੰਦਰ ਸਹੋਤਾ ਦੀ ਵਿਸ਼ੇਸ਼ ਰਿਪੋਰਟ ਹਾਂਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਮੈਂ ਤੁਹਾਡਾ ਆਪਣਾ ਦਵਿੰਦਰ ਸਹੋਤਾ ਤੁਸੀਂ ਦੇਖ ਰਹੇ ਹੋ ਮੈਕਸ 24 ਪੰਜਾਬ ਨਿਊ ਚੈਨਲ ਦੋਸਤੋ ਅੱਜ ਪਹੁੰਚੇ ਹਾਂ ਜ਼ਿਲ੍ਹਾ ਤਰਨਤਾਰਨ ਦੇ ਸਰਹੱਦੀ ਪਿੰਡ ਮਹਿਦੀਪੁਰ ਜੋ ਬਾਰਡਰ ਤੇ ਸਥਿਤ ਹੈ ਤੇ ਬੀਐਸਐਫ 148 ਬਟਾਲੀਅਨ ਵੱਲੋਂ ਜਿਹੜਾ ਸਵਿਕ ਐਕਸ਼ਨ ਪ੍ਰੋਗਰਾਮ ਦੇ ਤਹਿਤ ਅੱਜ ਜਿਹੜਾ ਇੱਥੇ ਸਰਕਾਰੀ ਐਲੀਮੈਂਟਰੀ ਸਕੂਲ ਦੇ ਵਿੱਚ ਜਿਹੜਾ ਪ੍ਰੋਗਰਾਮ ਕਰਾਇਆ ਗਿਆ ਖੇਡਾਂ ਕਰਵਾਈਆਂ ਗਈਆਂ ਤੇ ਜਿਹੜਾ ਬੱਚਿਆਂ ਨੂੰ ਇਨਾਮ ਵੀ ਦਿੱਤੇ ਗਏ ਤੇ ਵਿਸ਼ੇਸ਼ ਤੌਰ ਤੇ ਜਿਹੜਾ ਬਾਰਡਰ ਰੇਂਜ ਦੇ ਆਈਜੀ ਸਾਹਿਬ ਇੱਥੇ ਵਿਸ਼ੇਸ਼ ਤੌਰ ਤੇ ਪਹੁੰਚੇ ਹੀ ਤੇ ਉਹਨਾਂ ਦੇ ਨਾਲ ਵੀ ਜਿਹੜੀ ਅਸੀਂ ਤੁਹਾਡੀ ਗੱਲਬਾਤ ਜਿਹੜੀ ਉਹਨਾਂ ਦੇ ਨਾਲ ਵੀ ਕਰਾਵਾਂਗੇ ਧੰਨਵਾਦ ਜੀ आज यह जो बॉर्डर सिक्योरिटी फोर्स का जो 148 फोर्टी बटालियन है वाहिनी है वो यहाँ मेहंदीपुर विलेज में हम लोग आज यहाँ सिविक एक्शन प्रोग्राम कर रहे हैं सिविक एक्शन प्रोग्राम का मुख्य उद्देश्य ये है कि सीमा सुरक्षा बल के जो जवान हैं जो प्रूफ्स हैं हमारे जो ऑफिसर्स है वो सीमावर्ती जो लोग है सीमा के जहाँ जो लोग रहते हैं उनके साथ अच्छा तालमेल बना के रहे समर्पक समन्वय बनाए रखे और उनके मन में और दिल में जो है वो एक भावना जगाए है सुरक्षा की भावना जगह है उस उद्देश्य से हम करते हैं और आज इस आ, आ, सिविक एक्शन प्रोग्राम में हम लोग जो है वो आ, इनको जो स्कूल में जो चाहिए होती ज़रूरतमंद चीज़ें उसको उसका डिस्ट्रीब्यूशन करेंगे इसके अलावा गांव के जो लोग हैं गांव के जो नौजवान हैं उनके लिए हमने कुछ स्पोर्ट्स किट्स ख़रीदे हुए हैं तो उनका डिस्ट्रीब्यूशन करेंगे चाहे वो बास्केटबॉल हो वॉलीबॉल हो चाहे वो क्रिकेट की किट हो इसके इसके अलावा जो है आ, ये अभी जो भर्ती आ रही है बीएसएफ की और सीएपीएफ की और जो आ, आर्मी की उसमें लड़कों को सिखाएंगे कि कैसे परीक्षा होती है क्या कैसी तैयारी करें ताकि ये ज़्यादा से ज़्यादा लोग जो है ज़्यादा से ज़्यादा जो लड़के हैं नौजवान हैं चाहे लड़के लड़कियाँ हैं ये आ, हमारे फोर्स में आए और इसके इसके अलावा जो है हमारा एक मुद्दे उद्देश्य उद्देश्य ये भी है कि जो ड्रोन द्वारा जो जो ड्रग्स आते हैं उसको कैसे इससे कैसे हमारा युवा कैसे बचे हमारे जो नौजवान बच्चे हैं वो कैसे बचे और उसको कैसे हम लोग जो है ज़्यादा से ज़्यादा जो जो ड्रग्स आता है उसको ड्रोन्स के द्वारा उसको कैसे पकड़ के हम पुलिस को और अन्य इन्फोर्समेंट एजेंसी को दे ताकि इनका दुष्प्रभाव जो है ड्रग्स का ये समाज में ना दिखे तो इसी उद्देश्य से हम यहाँ आए हैं और आज हम लोग जो है इस मेहंदीपुर विलेज में सिविक एक्शन प्रोग्राम करा धन्यवाद जय हिंद देखो बी फ्रंट फर्स्ट लाइन ऑफ डिफेंस अपनी ਜਿੱਥੇ ਕਿਸਾਨ ਆਪਣੇ ਆਪਣਾ ਢਿੱਡ ਭਰਦੇ ਉੱਥੇ ਆਪਾਂ ਨੂੰ ਜਿੰਦਾ ਰੱਖਣ ਲਈ ਬੀਐਸਐਫ ਜਿਹੜੀ ਆਪਣੀ ਰੱਖਿਆ ਕਰਦੀ ਹੈ। ਜੀ। ਸਿਵਲ ਐਕਸ਼ਨ ਪ੍ਰੋਗਰਾਮ ਦਾ ਮਤਲਬ ਹੈ ਇਹ ਕਿ ਇਹਨਾਂ ਦੀ ਜਿਹੜੀ ਕੋਆਪਰੇਸ਼ਨ ਆ ਪਿੰਡਾਂ ਦੇ ਵਾਸੀਆਂ ਨਾਲ ਬਾਰਡਰ ਦੇ ਜਿਹੜੇ ਆਪਣੀ ਬੈਲਟ ਦੇ ਉਹਨਾਂ ਨਾਲ ਕੋਆਪਰੇਟ ਤੇ ਇਹਨਾਂ ਦੀ ਆਪਸ ਚਤਾਲ ਮਿਲ ਜਣਾ ਵਧੀਆ ਬੜਾ ਵਧੀਆ ਬਣਿਆ ਰਹੇ। ਔਰ ਜਿਹੜੇ ਬੱਚੇ ਆ ਜਿਹੜੇ ਬੈਡ ਐਲੀਮੈਂਟਸ ਆ ਜਿਹੜੇ ਆਪਣੇ ਦੇਸ਼ ਦੀ ਸੁਰੱਖਿਆ ਨੂੰ ਨੁਕਸਾਨ ਪਹੁੰਚਾਉਣਾ ਚਾਹੁੰਦੇ ਚਾਹੇ ਨਸ਼ਿਆਂ ਨਾਲ ਚਾਹੇ ਉਹ ਹਥਿਆਰ ਸਿੱਟ ਕੇ ਉਹਨਾਂ ਨਾਲ ਸਾਰਿਆਂ ਨਾਲ ਇਹ ਮਿਲ ਕੇ ਮਤਲਬ ਬੀਐਸਐਫ ਨਾਲ ਮਿਲ ਕੇ ਉਹਨ ਤਾਂ ਜੋ ਆਪਣੀ ਜਿਹੜੀ ਸੁਰੱਖਿਆ ਜਿਹੜੀ ਆਪਣੀ ਚਾਹੀਏ ਉਹ ਪਿੰਡਾਂ ਦੀ ਸੁਰੱਖਿਆ ਚਾਹੀਏ ਆਪਣੇ ਉਹ ਸ਼ਹਿਰਾਂ ਦੀ ਸੁਰੱਖਿਆ ਬਣੀ ਰਵੇ